ਕਿ ਜਿਹੜਾ ਇਹ ਸਰਕਾਰ ਨੇ ਨੋਟੀਫਿਕੇਸ਼ਨ ਦਿੱਤਾ ਸੀ, ਉਹ ਵਾਪਸ ਲੈ ਲਿਆ। ਪਰ ਪੂਰੀ ਖਬਰ ਹੈ ਜਿਹੜੀ, ਮੈਂ ਇਹਦੇ ਤੇ ਗਿਲਾ ਮੀਡੀਆ ਵਾਲੇ ਭਰਾਵਾਂ ਨਾਲ ਵੀ ਆ। Being a scholar of mass communication, ਇਹ ਸਾਡਾ ਫਰਜ਼ ਬਣਦਾ ਆ, ਜਿੰਨੀ ਕੁ ਮੇਰੀ ਸਮਝ ਆ, ਕਿ ਚੀਜ਼ ਨੂੰ ਕ੍ਰਾਸ ਵੈਰੀਫਾਈ ਕਰਕੇ ਫੇਰ ਅੱਗੇ ਚਲਾਇਆ ਜਾਵੇ। ਸਰਕਾਰ ਨੇ ਇੱਕ ਕਿਸਮ ਦੀ ਪੇਡ ਨਿਊਜ਼ ਲਵਾਈ ਆ। ਸਾਰੇ ਚੈਨਲਾਂ ਨੇ ਸਾਰੇ ਦੇਸ਼ 'ਚ ਡੌਂਡੀ ਪਿੱਟਤੀ ਕਿ ਸਰਕਾਰ ਨੇ ਨੋਟੀਫਿਕੇਸ਼ਨ ਵਾਪਸ ਲੈ ਲਿਆ ਤੇ ਨੌਜਵਾਨਾਂ ਦੀ, ਵਿਦਿਆਰਥੀਆਂ ਦੀ ਵੱਡੀ ਜਿੱਤ ਹੋਈ ਆ। ਕਈ ਚੈਨਲਾਂ ਨੇ ਇੱਥੋਂ ਤੱਕ ਬੇਸ਼ਰਮੀ ਨਾਲ ਖਬਰ ਚਲਾਤੀ ਕਿ ਗੁਰਪੁਰਬ ਦੇ ਉੱਤੇ ਤੋਹਫਾ ਦਿੱਤਾ ਗਿਆ। ਤੇ ਸਰਕਾਰ ਦੀ ਇਸੇ ਆਰਐਸਐਸ ਦੀ ਜਿਹੜੀ ਏਬੀਵੀਪੀ ਆ, ਉਹਦਾ ਚੁਣਿਆ ਹੋਇਆ ਪ੍ਰਧਾਨ ਬੇਸ਼ਰਮੀ ਦੇ ਨਾਲ ਕਲੇਮ ਕਰ ਰਿਹਾ ਕਿ ਨੋਟੀਫਿਕੇਸ਼ਨ ਅਸੀਂ ਵਾਪਸ ਕਰਵਾਇਆ। ਪਰ ਜਿਹੜਾ ਦੂਜਾ ਨੋਟੀਫਿਕੇਸ਼ਨ ਆਇਆ ਆ, ਉਹ ਕੀ ਆ? ਉਹਦੇ 'ਚ ਇਹ ਆ ਕਿ ਜਿਹੜੀਆਂ ਸੋਧਾਂ ਨਵੀਆਂ ਜਿਹੜੀਆਂ ਪ੍ਰਪੋਜ਼ ਕੀਤੀਆਂ ਗਈਆਂ, ਉਹਨੂੰ ਲਾਗੂ ਕਰਨ ਦੀ ਜਿਹੜੀ ਤਰੀਕ ਆ, ਉਹ ਸਰਕਾਰ ਦੱਸੂਗੀ। ਸੋਧਾਂ ਵੀ ਉਹ ਰਹਿਣਗੀਆਂ, ਨੋਟੀਫਿਕੇਸ਼ਨ ਵੀ ਉਹ ਰਹੂਗਾ, ਪਰ ਉਹਨੂੰ ਲਾਗੂ ਕਰਨ ਦੀ ਤਰੀਕ ਆ ਜਿਹੜੀ, ਉਹ ਅੱਗੇ ਪਾ ਦਿੱਤੀ ਗਈ ਆ, ਤਾਂ ਜੋ ਜਿਹੜਾ 10 ਤਰੀਕ ਦੇ ਵਾਸਤੇ ਇੱਕ ਮੋਮੈਂਟਮ ਬਣ ਰਿਹਾ ਸੀ, ਸਾਰੀਆਂ ਵਿਦਿਆਰਥੀ ਜਥੇਬੰਦੀਆਂ ਮਿਹਨਤ ਦੇ ਨਾਲ ਪੰਜਾਬ ਦੇ ਵਿੱਚ ਕੈਂਪਸ ਦੇ ਵਿੱਚ ਕੋਸ਼ਿਸ਼ ਕਰ ਰਹੀਆਂ ਸੀ ਇੱਕ ਇਕੱਠ ਕੀਤਾ ਜਾਵੇ, ਤੇ ਪੰਜਾਬ ਦੇ ਵਿੱਚ ਲੋਕਾਂ 'ਚ ਇੱਕ ਡਿਸੈਂਟ ਸੀ, ਉਹਦੀ ਹਵਾ ਕੱਢਣ ਵਾਸਤੇ, ਲੋਕਾਂ ਨੂੰ ਕਨਫਿਊਜ਼ ਕਰਨ ਵਾਸਤੇ ਸਰਕਾਰ ਨੇ ਨਵਾਂ ਨੋਟੀਫਿਕੇਸ਼ਨ ਜਾਰੀ ਕੀਤਾ ਆ। ਤੇ ਜਿਹੜਾ ਨੋਟੀਫਿਕੇਸ਼ਨ ਆ, ਇਹ ਸਾਡੀ ਜੁੱਤੀ ਦੀ ਨੋਕ ਤੇ ਆ, ਆਪਾਂ ਇਹਨੂੰ ਪਾੜਦੇ ਆ। ਤੇ ਯੂਨੀਵਰਸਿਟੀ ਜਿਹੜੀ ਆ, ਇਹ ਕਿਸੇ ਦੇ ਪਿਓ ਦੀ ਯੂਨੀਵਰਸਿਟੀ ਨਹੀਂ ਆ, ਇਹ ਪੰਜਾਬ ਦੀ ਯੂਨੀਵਰਸਿਟੀ ਆ। ਅੱਜ ਵੀ ਯੂਨੀਵਰਸਿਟੀ ਦੇ ਕੈਂਪਸ ਦੇ ਵਿੱਚ ਤਿੰਨ ਖੂਹ ਧਨਾਸ ਦੀ ਧਰਤੀ ਤੇ ਜਿਹੜੇ ਗਿੜਦੇ ਸੀ, ਇੱਥੇ ਹੈਗੇ ਨੇ। ਇਹ ਸਾਡੇ ਪਿਤਾ ਪੁਰਖੀ ਜ਼ਮੀਨ ਦੇ ਉੱਤੇ ਵਸੀ ਯੂਨੀਵਰਸਿਟੀ ਆ। ਤੇ ਜੇ ਕਿਸੇ ਦਾ ਭੁਲੇਖਾ ਆ ਕਿ ਯੂਨੀਵਰਸਿਟੀ ਖੋਹ ਲੈਣਗੇ, ਤਾਂ ਭੁਲੇਖਾ ਕੱਢ ਦੇਣ। ਪੰਜਾਬ ਨੂੰ ਜਿੰਨਾ ਇਹਨਾਂ ਨੇ ਕਬਰਾਂ 'ਚ ਧੱਕਣਾ ਸੀ, ਧੱਕ ਲਿਆ। ਏਦੂੰ ਵੱਧ ਸਾਡੇ ਕੋਲ ਗਵਾਉਣ ਨੂੰ ਕੱਖ ਨਹੀਂ ਹੈਗਾ। ਇਹ ਯੂਨੀਵਰਸਿਟੀ ਆਪਾਂ ਕਿਸੇ ਵੀ ਕੀਮਤ ਤੇ ਕੇਂਦਰ ਕੋਲ ਨਹੀਂ ਜਾਣ ਦੇਵਾਂਗੇ। ਤੇ ਮੈਂ ਯੂਨੀਵਰਸਿਟੀ ਦੇ ਵਿੱਚ ਪੜ੍ਹਾਉਂਦੇ ਸਾਰੇ ਪ੍ਰੋਫੈਸਰਾਂ ਨੂੰ ਵੰਗਾਰ ਪਾਉਣਾ ਆ। ਤੁਸੀਂ ਆਪਣੇ ਟੱਬਰ ਯੂਨੀਵਰਸਿਟੀ ਦੇ ਸਿਰ ਤੋਂ ਪਾਲੇ ਆ, ਤੁਸੀਂ ਆਪਦੇ ਟੱਬਰ ਇਸ ਸੰਸਥਾ ਦੇ ਸਿਰ ਤੋਂ ਪਾਲੇ, ਤਿੰਨ ਤਿੰਨ ਦਹਾਕੇ ਹੋ ਗਏ, ਮਹਿਲ ਨੁਮਾ ਕੋਠੀਆਂ 'ਚ ਰਹਿੰਦੇ ਜੇ। ਤੁਹਾਨੂੰ ਕਿਹੜੀ ਗੱਲ ਦਾ ਖਦਸ਼ਾ ਆ ਕਿ ਤੁਸੀਂ ਨਿਕਲ ਕੇ ਬਾਹਰ ਨਹੀਂ ਆਉਂਦੇ? ਮੈਂ ਵੰਗਾਰ ਪਾਉਣਾ ਆ ਪੰਜਾਬ ਦੀਆਂ ਰਾਜਨੀਤਿਕ ਪਾਰਟੀਆਂ ਨੂੰ, ਪੰਜਾਬ ਸਰਕਾਰ ਨੂੰ ਕਿ ਉਹਨੇ ਹੁਣ ਤੱਕ ਐਮਰਜੈਂਸੀ ਸੈਸ਼ਨ ਸੱਦ ਕੇ ਇਸ ਯੂਨੀਵਰਸਿਟੀ ਨੂੰ ਸਟੇਟ ਯੂਨੀਵਰਸਿਟੀ ਅਨਾਉਂਸ ਕਰਨ ਦਾ ਮਤਾ ਕਿਉਂ ਨਹੀਂ ਲਿਆਂਦਾ? ਮੈਂ ਪੰਜਾਬ ਦੀਆਂ ਸਾਰੀਆਂ ਸੁਹਿਰਦ ਧਿਰਾਂ ਨੂੰ ਅਪੀਲ ਕਰਦਾ ਆ ਕਿ 10 ਤਰੀਕ ਵਾਲੀ ਜਿਹੜੀ ਕਾਲ ਆ, ਉਹ ਬਰਕਰਾਰ ਰਹੂਗੀ। 10 ਤਰੀਕ ਨੂੰ ਯੂਨੀਵਰਸਿਟੀ ਬੰਦ ਕੀਤੀ ਜਾਊਗੀ ਤੇ ਉਦੋਂ ਬਾਅਦ ਸੰਘਰਸ਼ ਨੂੰ ਹੋਰ ਵੀ ਤਿੱਖਾ ਕੀਤਾ ਜਾਊਗਾ। ਜੇ ਇਹਨਾਂ ਨੂੰ ਲੱਗਦਾ ਆ ਕਿ ਜਿਹੜੇ ਮਨੂ ਸਮ੍ਰਿਤੀ ਤੇ ਚੱਲ ਕੇ ਜਿਹੜੇ ਚਾਣਕਿਆ ਨੀਤੀ ਤੇ ਚੱਲ ਕੇ ਸਾਮ ਦਾਮ ਦੰਡ ਭੇਦ ਵਰਤ ਕੇ ਇਸ ਮੋਰਚੇ ਨੂੰ ਖੰਡਾਲਣਗੇ। ਇਹਨਾਂ ਨੇ ਕਿਸਾਨ ਅੰਦੋਲਨ ਵੇਲੇ ਵੀ ਕਿਹਾ ਸੀ ਕਿ ਪਹਿਲੀ ਮੀਟਿੰਗ 'ਚ ਮਸਲਾ ਹੱਲ ਹੋ ਜਾਣਾ, ਦੂਜੀ ਮੀਟਿੰਗ 'ਚ ਮਸਲਾ ਹੱਲ ਹੋ ਜਾਣਾ। ਮੀਟਿੰਗਾਂ ਦੇ ਦੌਰ ਸਾਰੇ ਖਤਮ ਹੋਏ ਸੀ। ਤਾਂ ਅਸੀਂ ਇਹਨਾਂ ਨੂੰ ਦੱਸ ਦਈਏ ਕਿ ਇੱਥੇ ਸਾਨੂੰ ਕਨਫਿਊਜ਼ ਨਹੀਂ ਕਰ ਸਕਦੇ ਤੇ ਯੂਨੀਵਰਸਿਟੀ ਦੇ ਸਾਰੇ ਵਿਦਿਆਰਥੀਆਂ ਨੂੰ ਅਪੀਲ ਕਰਦੇ ਆ ਕਿ ਪੜ੍ਹੇ ਲਿਖੇ ਹੋਣ ਦੇ ਨਾਤੇ ਆਪਾਂ ਇਹਨਾਂ ਦੀ ਸ਼ਬਦਾਵਲੀ ਨੂੰ ਸਮਝੀਏ। ਇਹ ਸ਼ਬਦਾਂ ਦੇ ਗੇੜ 'ਚ ਸਾਨੂੰ ਫਸਾਉਣਾ ਚਾਹੁੰਦੇ, ਆਪਾਂ ਨਾ ਫਸੀਏ ਤੇ 10 ਤਰੀਕ ਵਾਲੀ ਕਾਲ ਬਰਕਰਾਰ ਰਹੂਗੀ ਤੇ ਯੂਨੀਵਰਸਿਟੀ ਆਪਾਂ ਕਿਸੇ ਵੀ ਕੀਮਤ ਤੇ ਏਦੂੰ ਵੱਧ ਗਵਾਉਣ ਲਈ ਸਾਡੇ ਕੋਲ ਕੱਖ ਨਹੀਂ ਹੈਗਾ। ਸਾਰਾ ਪੰਜਾਬ ਇਹਨਾਂ ਨੇ ਬੀਬੀਐਮਬੀ ਤੇ ਕਬਜ਼ਾ ਕਰਕੇ ਇਸ ਵਾਰ ਡੋਬਿਆ ਆ। ਸਾਰੇ ਪੰਜਾਬ ਨੇ ਸਫਰ ਕੀਤਾ ਆ। ਅੱਜ ਇਹ ਸਾਡੀ ਸਿੱਖਿਆ ਨੀਤੀ ਤੇ ਆ ਗਏ, ਅੱਜ ਸਾਡੀ ਸਿੱਖਿਆ ਤੇ ਆ ਗਏ, ਸਾਡੀ ਯੂਨੀਵਰਸਿਟੀ ਤੇ ਆ ਗਏ। ਇਹਨਾਂ ਨੇ ਜਿਹੜੀ ਰਾਜਧਾਨੀ ਪੰਜਾਬ ਨੂੰ ਨਹੀਂ ਦਿੱਤੀ, ਸਾਰੇ ਹੀ ਜਿਹੜੀ ਸਮੱਸਿਆ ਦੀ ਜੜ ਆ, ਇਹ ਉੱਥੇ ਪਈ ਆ। ਆਪਾਂ ਇੱਕ ਰਾਜ ਭਾਗ ਹੰਢਾਉਂਦੇ ਗੁਲਾਮੀ 'ਚ ਗਏ ਆ। ਆਪਾਂ ਇਹਨਾਂ ਨੂੰ ਆਜ਼ਾਦ ਕਰਾਉਣ ਦੇ ਵਾਸਤੇ ਆਪਣਾ ਸਾਰਾ ਕੁਝ ਗਵਾ ਲਿਆ, ਅਸੀਂ ਆਪਣਾ ਲਾਹੌਰ ਵੀ ਗਵਾ ਲਿਆ ਤੇ ਇਹਨਾਂ ਨੇ ਬੇਸ਼ਰਮੀ ਦੀਆਂ ਹੱਦਾਂ ਪਾਰ ਕਰਕੇ ਸਾਨੂੰ ਰਾਜਧਾਨੀ ਵੀ ਨਹੀਂ ਦਿੱਤੀ। ਪਿਛਲੇ 75 ਸਾਲਾਂ ਤੋਂ ਬਿਨਾਂ ਰਾਜਧਾਨੀ ਤੋਂ ਅਸੀਂ ਇਸ ਰਾਜਧਾਨੀ ਚ ਆਈਏ, ਇੱਥੇ ਪੁਲਿਸ ਡੇਲੇ ਕੱਢਦੀ ਆ। ਇਸ ਰਾਜਧਾਨੀ ਚ ਆਈਏ, ਅਸੀਂ ਆਪਣਾ ਅਸਲਾ ਘਰ ਛੱਡ ਕੇ ਆਈਏ। ਇਸ ਰਾਜਧਾਨੀ 'ਚ, ਉਹ ਸਾਡੀ ਰਾਜਧਾਨੀ ਕਾਹਦੀ ਆ ਜਿੱਥੇ ਹਰ ਕੰਮ ਦੇ ਵਾਸਤੇ ਸਾਨੂੰ ਪਰਮਿਸ਼ਨ ਲੈਣੀ ਪੈ ਰਹੀ ਆ? ਤਾਂ ਇਹ ਗੱਲ ਸਾਡੀ ਰਾਜਧਾਨੀ ਦੀ ਆ। ਇਹ ਜੰਗ ਜਿਹੜੀ ਯੂਨੀਵਰਸਿਟੀ ਤੋਂ ਅੱਗੇ ਵੱਧ ਕੇ ਇਹ ਰਾਜਧਾਨੀ ਤੱਕ ਜਾਊਗੀ ਤੇ ਸਰਕਾਰ ਨੂੰ ਅਸੀਂ ਸਪਸ਼ਟ ਕਰ ਦੇਣਾ ਚਾਹੁੰਦੇ ਆ ਕਿ ਇਹਨਾਂ ਦੀਆਂ ਸਾਰੀਆਂ ਤਰਤੀਬਾਂ ਫੇਲ ਹੋਣਗੀਆਂ। ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਉਸੇ ਤੀਬਰਤਾ ਨਾਲ ਚੱਲੇਗਾ। ਅਸੀਂ ਪੰਜਾਬ ਚੋਂ ਲਾਮਬੰਦੀ ਕਰਕੇ ਇਹਨਾਂ ਦੀਆਂ ਨਾਸਾਂ 'ਚ ਦਮ ਕਰ ਦਾਂਗੇ। ਇਹਨਾਂ ਨੂੰ ਜਿਨ੍ਹਾਂ ਹੱਥਾਂ ਦੇ ਨਾਲ ਕਾਨੂੰਨ ਲਿਆਂਦੇ ਆ, ਉਹਨਾਂ ਨਾਲ ਵਾਪਸ ਲੈਣੇ ਪੈਣਗੇ। ਇੰਨੀਆਂ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਮੁੱਠੀ ਧੁੰਨ ਰਬਾਬ ਦੀ, ਖਿੜਿਆ ਫੁੱਲ ਗੁਲਾਬ ਦਾ।
ਪੰਜਾਬ ਯੂਨੀਵਰਸਿਟੀ ਪੰਜਾਬ ਦੀ। ਦੇ ਵਿੱਚ ਪੰਜਾਬ ਦੀਆਂ ਜਿੰਨੀਆਂ ਵੀ ਇਨਸਾਫ ਪਸੰਦ ਜਥੇਬੰਦੀਆਂ ਆ, ਇਸ ਯੂਨੀਵਰਸਿਟੀ ਦੇ ਵਿੱਚ ਸਮੂਹ ਵਿਦਿਆਰਥੀ ਜਥੇਬੰਦੀਆਂ ਆ ਤੇ ਹਿੰਦੁਸਤਾਨ ਦੇ ਵਿੱਚ ਜਿੰਨੀਆਂ ਵੀ ਆਰਐਸਐਸ ਫਾਸੀਵਾਦੀ ਦੇ ਖਿਲਾਫ, ਸੈਂਟਰਲਾਈਜੇਸ਼ਨ ਦੇ ਖਿਲਾਫ ਬੋਲਣ ਵਾਲੀਆਂ ਧਿਰਾਂ ਆ, ਉਹਨਾਂ ਸਾਰਿਆਂ ਨੂੰ ਸੱਦਾ ਦਿੱਤਾ ਗਿਆ ਆ। ਅਸੀਂ ਸਾਰਿਆਂ ਨੂੰ ਅਪੀਲ ਕਰਦੇ ਆ ਕਿ ਜੇ ਇੱਕ ਥਾਂ ਤੇ ਨਾਇਨਸਾਫੀ ਹੁੰਦੀ ਹੋਵੇ ਤਾਂ ਸਾਰੀ ਦੁਨੀਆ ਦੇ ਵਿੱਚ ਇਨਸਾਫ ਦੇ ਵਾਸਤੇ ਉਹ ਖਤਰਾ ਆ। ਸੋ ਜਿਹੜੀ ਸਾਡੀ 10 ਤਰੀਕ ਦੀ ਕਾਲ ਆ, ਉਹ ਸਾਰਿਆਂ ਦੇ ਵਾਸਤੇ ਓਪਨ ਕਾਲ ਆ ਤੇ ਅਸੀਂ ਆਸ ਕਰਦੇ ਆ ਕਿ ਸਾਰੇ ਲੋਕ ਹੁੰਮ ਹੁਮਾ ਕੇ ਪਹੁੰਚਣਗੇ।
ਜਿਸ ਤਰੀਕੇ ਦੇ ਨਾਲ ਤੁਸੀਂ ਗੱਲ ਕੀਤੀ ਕਿ ਸਟੇਟ ਦੀ ਯੂਨੀਵਰਸਿਟੀ ਹੋਣੀ ਚਾਹੀਦੀ ਹੈ, ਮਿਨਿਸਟਰੀ ਆਫ ਐਜੂਕੇਸ਼ਨ the side ਦੇਖੋਗੇ ਤਾਂ ਸਟੇਟ ਯੂਨੀਵਰਸਿਟੀ ਦੀ ਦਰਜਾ ਪਰ ਚੰਡੀਗੜ੍ਹ ਦੇ ਖਾਤੇ ਦੇ ਵਿੱਚ।
ਬਿਲਕੁਲ, ਵੇਖੋ, ਚੰਡੀਗੜ੍ਹ ਨੋ ਐਂਟੀਟੀ ਆ, ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਆ। ਇਹਨਾਂ ਨੇ ਨਵੀਆਂ ਅਮੈਂਡਮੈਂਟਸ ਦੇ ਵਿੱਚ ਚੰਡੀਗੜ੍ਹ ਨੂੰ ਇੱਕ ਧਿਰ ਬਣਾਇਆ ਆ। ਜਿਹੜੇ ਐਕਸ ਅਫੀਸ਼ੀਓ ਮੈਂਬਰ ਆ, ਉਹਦੇ ਵਿੱਚ ਚੰਡੀਗੜ੍ਹ ਦੇ ਐਮਪੀ ਤੇ ਐਡਮਿਨਿਸਟ੍ਰੇਟਰ ਨੂੰ ਪਾਇਆ ਆ, ਜਿਹੜਾ ਕਿ ਸਰਾਸਰ ਧੱਕਾ ਆ।
ਇਹ ਪੰਜਾਬ ਨੂੰ ਦੇਣ ਦਾ ਵਾਅਦਾ ਕੀਤਾ ਗਿਆ ਸੀ। ਚੰਡੀਗੜ੍ਹ 10 ਸਾਲ ਬਾਅਦ ਡੀ ਫੈਕਟੋ ਪੰਜਾਬ ਨੂੰ ਰਿਸਟੋਰ ਹੋਣਾ ਸੀ। ਉਹਦੇ ਇਵਜ਼ ਦੇ ਵਿੱਚ ਇਹਨਾਂ ਨੇ ਹਰਿਆਣੇ ਨੂੰ ਨਵੀਂ ਰਾਜਧਾਨੀ ਬਣਾ ਕੇ ਦੇਣੀ ਸੀ। ਦੋ ਸੂਬਿਆਂ 'ਚ ਕਨਫਲਿਕਟ ਖੜਾ ਕਰਨ ਦੇ ਵਾਸਤੇ ਇਹਨਾਂ ਨੇ ਹਰਿਆਣੇ ਨੂੰ ਰਾਜਧਾਨੀ ਨਹੀਂ ਦਿੱਤੀ ਤੇ ਇਹਨੂੰ ਪਰਮਾਨੈਂਟਲੀ ਦੋ ਜਿਹੜੀਆਂ ਧਿਰਾਂ ਆ, ਦੋ ਕੌਮਾਂ ਆ, ਦੋ ਇੱਥੇ ਖਿੱਤੇ ਤੇ ਵਸਦੇ ਲੋਕ ਆ, ਉਹਨਾਂ ਵਿੱਚ ਕਨਫਲਿਕਟ ਬਣਾਉਣ ਦੇ ਵਾਸਤੇ ਚੰਡੀਗੜ੍ਹ ਪੰਜਾਬ ਨੂੰ ਰਿਸਟੋਰ ਨਹੀਂ ਕੀਤਾ, ਤਾਂ ਉੱਥੇ ਹੀ ਸਾਰੀ ਜਿਹੜੀ ਸਮੱਸਿਆ ਆ ਉਹਦੀ ਜੜ ਪਈ ਆ।
ਦੇਖੋ, ਉਹਨਾਂ ਸਰਕਾਰਾਂ ਤੋਂ ਆਪਾਂ ਕੀ ਉਮੀਦ ਕਰ ਸਕਦੇ ਹਾਂ ਜਿਹੜਾ ਭਗਵੰਤ ਮਾਨ 2022 ਦੇ ਵਿੱਚ ਸਾਡੀ ਯੂਨੀਵਰਸਿਟੀ 2.5 ਕਰੋੜ ਪਿੱਛੇ ਸੈਂਟਰਲਾਈਜ਼ ਕਰਨ ਨੂੰ ਫਿਰਦਾ ਸੀਗਾ, ਜਿਹੜਾ ਤਿਆਰ ਹੋ ਗਿਆ ਸੀ, ਜਿਹਨੇ 1200 ਵਿਦਿਆਰਥੀਆਂ ਦੇ ਉੱਤੇ ਲਾਠੀਚਾਰਜ ਕਰਾਇਆ ਸੀਗਾ ਵੀ ਜਿਹੜੇ ਵਿਰੋਧ ਕਰ ਰਹੇ ਸੀਗੇ ਵੀ ਸੈਂਟਰਲਾਈਜੇਸ਼ਨ ਦਾ, ਕੇਂਦਰੀਕਰਨ ਦਾ। ਉਸ ਭਗਵੰਤ ਮਾਨ ਤੋਂ ਅਸੀਂ ਇਕੱਲੇ ਮਤਿਆਂ ਦੀ ਉਮੀਦ ਨਹੀਂ ਰੱਖਦੇ, ਤੁਹਾਡੇ ਮਤੇ ਕੁਝ ਨਹੀਂ ਕਰ ਸਕਦੇ। ਅਸੀਂ ਚਾਹੁੰਦੇ ਹਾਂ ਵੀ ਜੇ ਸਰਕਾਰ ਹਿੱਕ ਡਾਹ ਕੇ ਤਿਆਰ ਹੈ ਸਾਡੇ ਨਾਲ ਖੜਨ ਨੂੰ ਤਾਂ ਇੱਥੇ ਆਵੇ। ਜੇ ਕੋਈ ਸਮਰਥਨ ਹੁੰਦਾ ਤਾਂ ਸੜਕਾਂ ਤੇ ਹੁੰਦਾ ਹੈ। ਇੱਥੇ ਆ ਕੇ ਸੜਕਾਂ ਤੇ ਨਿੱਤਰੋ, ਸਾਡੇ ਨਾਲ ਖੜੋ, ਨਹੀਂ ਤਾਂ ਅੱਜ ਭਗਵੰਤ ਮਾਨ ਸਰਕਾਰ ਵੀ ਆਰਐਸਐਸ ਭਾਜਪਾ ਦੇ ਹੱਕ ਵਿੱਚ ਭੁਗਤ ਰਹੀ ਹੈ। ਜੇ ਇਸ ਯੂਨੀਵਰਸਿਟੀ ਦਾ ਕੇਂਦਰੀਕਰਨ ਹੁੰਦਾ ਹੈ ਤਾਂ ਭਗਵੰਤ ਮਾਨ ਸਰਕਾਰ, ਆਮ ਆਦਮੀ ਪਾਰਟੀ ਬਰਾਬਰ ਜ਼ਿੰਮੇਵਾਰ ਹੋਊਗੀ।
ਕੇਜਰੀਵਾਲ ਜਦੋਂ ਤੇ ਦਿੱਲੀ 'ਚ ਗ੍ਰਿਫਤਾਰ ਹੁੰਦਾ, ਉਦੋਂ ਤੇ ਇਹ ਸਾਰੇ ਉੱਥੇ ਪਹੁੰਚ ਜਾਂਦੇ ਨੇ।
ਗ੍ਰਿਫਤਾਰ ਹੁੰਦਾ ਹੀ ਪਹੁੰਚ ਜਾਂਦੇ ਨੇ। ਕਿ ਅੱਜ ਇਹ ਕੋਈ ਮਸਲਾ ਨਹੀਂ ਹੈਗਾ ਤੁਹਾਡਾ? ਕੇਜਰੀਵਾਲ ਗ੍ਰਿਫਤਾਰ ਹੋਣਾ ਵੱਡਾ ਮਸਲਾ ਹੈ ਕਿ ਇਹ ਯੂਨੀਵਰਸਿਟੀ ਪੰਜਾਬ ਦੀ 144 ਸਾਲ ਪੁਰਾਣੀ ਯੂਨੀਵਰਸਿਟੀ, ਸਾਡੇ ਵਿਰਾਸਤ, ਸਾਡੇ ਇਤਿਹਾਸ ਨਾਲ ਜੁੜੀ ਯੂਨੀਵਰਸਿਟੀ ਹੈ, ਇਹਦੇ ਨਾਲ ਤੁਹਾਨੂੰ ਕੋਈ ਸਰੋਕਾਰ ਨਹੀਂ ਹੈਗਾ। ਜੇ ਤੁਸੀਂ ਅੱਜ ਚਾਹੁੰਦੇ ਹੋ ਵੀ ਤੁਹਾਡੀ, ਮਤਲਬ ਤੁਹਾਡੀ ਇੰਨੀ ਥੂ ਥੂ ਨਾ ਹੋਵੇ ਵੀ ਸ਼ਕਲ ਦਿਖਾਉਣ ਜੋਗੇ ਨਾ ਰਹੋ, ਅੱਜ ਆ ਜਾਓ, ਨਹੀਂ ਤੇ ਲੋਕਾਂ ਨੇ ਤੁਹਾਡਾ ਹਿਸਾਬ ਕਰ ਲੈਣਾ।
ਮਾਲਵਿੰਦਰ ਕੰਗ
ਸੰਸਦ ਉਹਨਾਂ ਦੇ ਇਸ ਵਕਤ
ਸੰਸਦਾਂ ਦੀ ਰਾਜਨੀਤੀ ਨੇ ਅੱਗੇ ਪੰਜਾਬ ਮੰਜਵਾਇਆ, ਕੱਲੇ ਬਿਆਨਾਂ ਤੱਕ। ਬਿਆਨਾਂ ਦੀ ਰਾਜਨੀਤੀ ਨੇ ਕਦੀ ਪੰਜਾਬ ਦਾ ਕੁਝ ਬਣ ਨਹੀਂ ਦਿੱਤਾ।
ਇੱਥੇ ਰੋਜ਼ ਬਹੁਤ ਲੀਡਰ ਆਉਂਦੇ ਨੇ, ਇੱਥੇ ਬਹੁਤ ਸਾਰੇ ਲੀਡਰ ਆਉਂਦੇ ਨੇ, ਬਹੁਤ ਸਾਰੇ ਲੀਡਰ ਬਹੁਤ ਸਾਰੀ ਸਟੇਟਮੈਂਟ ਬਾਜੀ ਕਰਕੇ ਜਾਂਦੇ ਨੇ, ਪਾਰਟੀ ਬਾਜੀ ਕਰਕੇ ਜਾਂਦੇ ਨੇ, ਇਹ ਆ ਗਿਆ, ਉਹ ਨਹੀਂ ਆਇਆ, ਉਹ ਨਹੀਂ ਆਇਆ, ਮੈਂ ਜਾਊਂਗਾ। ਸਾਨੂੰ ਇਹ ਨਹੀਂ ਚਾਹੀਦਾ। ਜੇ ਤੁਸੀਂ ਆਪਣੀਆਂ ਫੋਟੋਆਂ ਕਰਾਉਣ ਇੱਥੇ ਆ ਰਹੇ ਹੋ, ਕਿਰਪਾਲਤਾ ਨਾ ਕਰੋ ਇੱਥੇ ਆਉਣ ਦੀ। ਇੱਥੇ ਅਸੀਂ ਚਾਹੁੰਦੇ ਹਾਂ ਵੀ ਇੱਥੇ ਜੋ ਆਉਂਦਾ ਹੈ ਸਾਡੇ ਨਾਲ ਸਮਰਥਨ ਕਰੇ, ਸੰਘਰਸ਼ ਕਰੇ, ਸੰਘਰਸ਼ ਦੇ ਵਿੱਚ ਸਾਡਾ ਸਾਥ ਦੇ। 10 ਤਰੀਕ ਨੂੰ ਕਾਲ ਕਰ ਰਹੇ ਆ, ਇਹ ਦੱਸਣ ਵੀ 10 ਨੂੰ ਕਿਵੇਂ ਆਉਣਗੇ। 7 ਤਰੀਕ ਨੂੰ ਅਸੀਂ ਦੁਪਹਿਰ 1 ਵਜੇ 7 ਤਰੀਕ ਨੂੰ ਪੰਜਾਬ ਯੂਨੀਵਰਸਿਟੀ ਦੇ ਵਿੱਚ ਇੱਕ ਓਪਨ ਮੀਟਿੰਗ ਰੱਖੀ ਹੋਈ ਹੈ। ਉਹਦੇ ਵਿੱਚ ਅਸੀਂ ਸੱਦਾ ਦਿੰਦੇ ਹਾਂ ਪੰਜਾਬ ਦੀਆਂ ਵਿਦਿਆਰਥੀ ਜਥੇਬੰਦੀਆਂ ਨੂੰ, ਇਨਕਲਾਬੀ ਜਥੇਬੰਦੀਆਂ ਨੂੰ, ਜਿਹੜੇ ਵੀ ਇੱਥੇ ਯੂਨੀਅਨ ਨੇ, ਟੀਚਰ ਯੂਨੀਅਨ ਨੇ, ਕਿਸਾਨ ਯੂਨੀਅਨ ਨੇ, ਮਜ਼ਦੂਰ ਸੰਗਠਨ ਨੇ, ਜੋ ਵੀ ਲੋਕ ਅੱਜ ਜਮਹੂਰੀਅਤ ਪਸੰਦ ਨੇ, ਪੱਤਰਕਾਰ ਹੋਣ, ਕਾਰਕੁਨ ਹੋਣ, ਉਹ ਆਉਣ ਸਾਡੇ ਨਾਲ। ਜੋ ਲੋਕ ਹਮੇਸ਼ਾ ਤੜਫਦੇ ਨੇ, ਜਿਹਨਾਂ ਲੋਕਾਂ ਨੂੰ ਸਰਕਾਰਾਂ ਦਬਾਉਂਦੀਆਂ ਨੇ, ਉਹ ਬੋਲਦੇ ਹੁੰਦੇ ਨੇ, ਉਹ ਹੀ ਜਿੱਤਾਂ ਪ੍ਰਾਪਤ ਕਰਦੇ ਹੁੰਦੇ ਨੇ।
ਸਾਰੀ ਮਸ਼ੀਨਰੀ, ਜੇ ਸਰਕਾਰ ਸਾਰੀ ਮਸ਼ੀਨਰੀ ਜਿਮਨੀ ਚੋਣਾਂ ਤੇ ਝੋਕ ਸਕਦੀ ਹੈ, ਉਹ ਸਰਕਾਰ ਜਿਹਦੀ ਕੋਈ ਵਿਧਾਇਕ ਜਿਤਾਉਣਾ ਮਜਬੂਰੀ ਨਹੀਂ ਹੈ, ਜਿਹਦੇ ਕੋਲ 90 ਤੋਂ ਪਲੱਸ ਐਮਐਲਏ ਪਹਿਲਾਂ ਹੈਗੇ ਆ, ਜੇ ਉਹਦਾ ਸਾਰਾ ਲੁੰਗ ਲਾਣਾ ਦਿੱਲੀ ਤੋਂ ਲੈ ਕੇ ਗੁਜਰਾਤ ਤੋਂ ਲੈ ਕੇ ਸਾਰੇ ਪੰਜਾਬ ਚੋਂ ਤਰਨ ਤਾਰਨ ਬੈਠਾ ਆ, ਕੀ ਉਹਨਾਂ ਨੂੰ ਤਰਨ ਤਾਰਨ ਦੀ ਇੱਕ ਸੀਟ ਪਿਆਰੀ ਹੈ ਜਿਹੜੀ ਸਿਰਫ 1.5 ਸਾਲ ਦੇ ਵਾਸਤੇ ਆ?
ਅੱਗੇ ਨਾ ਜਾਓ ਯਾਰ।
ਕੀ ਉਹਨਾਂ ਨੂੰ ਦਿਖ ਨਹੀਂ ਰਿਹਾ ਕਿ ਐਡਾ ਪ੍ਰੈਸਟੀਜੀਅਸ ਇੰਸਟੀਚਿਊਟ ਜਿਹੜਾ 600 ਏਕੜ ਦੇ ਵਿੱਚ ਚੰਡੀਗੜ੍ਹ ਦੇ ਬੇਸ਼ਕੀਮਤੀ 1.5 ਸੈਕਟਰ ਦੇ ਵਿੱਚ ਫੈਲਿਆ ਆ, ਜਿਹਦਾ ਇੱਕ ਐਡਾ ਵੱਡਾ ਅਕੈਡਮਿਕਸ ਦਾ ਇਤਿਹਾਸ ਆ, ਜਿੱਥੋਂ ਐਡੀਆਂ ਵੱਡੀਆਂ ਮਹਾਨ ਹਸਤੀਆਂ ਨਿਕਲੀਆਂ ਆ, ਤੇ ਜਿਹੜਾ ਚੰਡੀਗੜ੍ਹ ਤੇ ਪੰਜਾਬ ਦੇ ਦਾਅਵੇ ਦਾ ਆਖਰੀ ਕਿਲ੍ਹਾ ਆ, ਉਹਨੂੰ ਬਚਾਉਣਾ ਜ਼ਰੂਰੀ ਹੈ ਕਿ ਜਾਂ ਸਿਰਫ ਇੱਕ ਸੀਟ ਬਚਾਉਣੀ ਜ਼ਰੂਰੀ ਆ? ਇਹ ਪ੍ਰਾਇਓਰਟੀਜ਼ ਮੈਟਰ ਕਰਦੀਆਂ ਨੇ। ਤਾਂ ਜਿਹੜੀ ਕੇਜਰੀਵਾਲ ਦੀ ਸਰਕਾਰ ਆ ਜਾਂ ਆਮ ਆਦਮੀ ਪਾਰਟੀ ਆ, ਉਹ ਬਿਲਕੁਲ ਕੇਂਦਰੀਕਰਨ ਦੇ ਨਾਲ ਚੁੱਪੀ ਦੇ ਵਿੱਚ ਸਹਿਮਤੀ ਪ੍ਰਗਟਾ ਰਹੀ ਆ। ਜੋ ਆਰਐਸਐਸ ਦੀਆਂ ਨੀਤੀਆਂ ਨੇ, ਜੋ ਕੇਂਦਰੀਕਰਨ ਦੀਆਂ ਨੀਤੀਆਂ ਨੇ, ਉਹਦੇ ਤੋਂ ਰਤਾ ਵੀ ਬਾਹਰ ਨਹੀਂ ਆ। ਤਾਂ ਜੇ ਇਹਦਾ ਕੇਂਦਰੀਕਰਨ ਹੁੰਦਾ ਆ, ਤਾਂ ਕੇਂਦਰੀਕਰਨ ਕਰਨ ਵਾਲੇ ਤੇ ਕੇਂਦਰੀਕਰਨ ਹੋਣ ਦੇਣ ਵਾਲੇ ਦੋਵੇਂ ਬਰਾਬਰ ਦੇ ਜ਼ਿੰਮੇਵਾਰ ਹੋਣਗੇ। ਅਸੀਂ ਪੰਜਾਬ ਸਰਕਾਰ ਨੂੰ ਇਹਦੇ 'ਚ ਬਰਾਬਰ ਦੇ ਦੋਸ਼ੀ ਮੰਨਦੇ ਆ, ਜੇ ਉਹਨਾਂ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਐਮਰਜੈਂਸੀ ਸੈਸ਼ਨ ਬੁਲਾ ਕੇ ਇਸ ਯੂਨੀਵਰਸਿਟੀ ਨੂੰ ਸਟੇਟ ਯੂਨੀਵਰਸਿਟੀ ਨਹੀਂ ਐਲਾਨਿਆ ਜਾਂਦਾ।
ਪਰ ਉਹ ਅੱਜ ਹਾਈ ਕੋਰਟ ਕਹਿੰਦੇ ਨੇ ਅਸੀਂ ਚੱਲੇ ਆਂ ਹਾਈ ਕੋਰਟ ਦੇ ਵਾਸਤੇ।
ਹਾਈ ਕੋਰਟ ਦੇ ਮਾਮਲੇ, ਪੰਜਾਬ ਦੇ ਪਾਣੀਆਂ ਦੇ ਮਸਲੇ ਸੁਪਰੀਮ ਕੋਰਟ, ਹਾਈ ਕੋਰਟ ਦੇ ਨੇ, ਸਾਰੇ ਪੋਲੀਟੀਕਲ ਇਸ਼ੂਜ਼ ਨੇ। ਪੋਲੀਟੀਕਲ ਇਸ਼ੂਜ਼ ਇੱਥੇ ਗਰਾਊਂਡ ਤੇ ਖੜ ਕੇ ਹੱਲ ਹੋਣੇ, ਨਾ ਕਿ ਇਕੱਲੇ ਟਵੀਟਾਂ ਰਾਹੀਂ। ਆ ਪੰਜਾਬ ਦੀ ਰਾਜਨੀਤੀ ਨੂੰ ਟਵੀਟਾਂ ਤੇ ਬਿਆਨਾਂ ਨੇ ਮੰਜਵਾਇਆ। ਜੇ ਗਰਾਊਂਡ ਤੇ ਖੜ ਕੇ ਆ ਨਾ ਲੜਨਗੇ, ਜਿਵੇਂ ਬੀਬੀਐਮਬੀ ਗਿਆ, ਜਿਵੇਂ ਪਾਣੀ ਗਏ ਨੇ, ਜਿਵੇਂ ਚੰਡੀਗੜ੍ਹ ਗਿਆ, ਹੋਰ ਚੀਜ਼ਾਂ ਪੰਜਾਬ ਦੇ ਰਾਈਟਸ ਗਏ ਨੇ, ਤੇ ਇਹ ਵੀ ਜਾਵੇਗੀ ਤੇ ਸਾਨੂੰ ਇਹ ਮਨਜ਼ੂਰ ਨਹੀਂ ਹੈ।